ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬ੍ਰੈਡ ਟੋਸਟ ਬਣਾਵਾਂਗੇ। ਉਸ ਦੇ ਲਈ ਮੈਂ ਦੋ ਬ੍ਰੈਡ ਲਏ ਨੇ। ਬ੍ਰੈਡ ਉੱਪਰ ਗ੍ਰੀਨ ਸੌਸ ਲਗਾਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ ਜੀ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਵੀਡੀਓ ਨੂੰ। ਬ੍ਰੈਡ ਉੱਪਰ ਚੰਗੀ ਤਰ੍ਹਾਂ ਗ੍ਰੀਨ ਸੌਸ ਲਗਾ ਲਵਾਂਗੇ। ਇਹ ਟਮਾਟਰ ਨੂੰ ਮਿਕਸ ਕਰਕੇ ਅਸੀਂ ਸੌਸ ਬਣਾਈ ਹੈ ਜੀ, ਇਸ ਦੀ ਵੀ ਵੀਡੀਓ ਅਸੀਂ ਆਪਣੇ ਚੈਨਲ ਤੇ ਜਲਦੀ ਪਾਵਾਂਗੇ। ਬ੍ਰੈਡ ਉੱਪਰ ਸੌਸ ਲਗਾਵਾਂਗੇ। ਜੇਕਰ ਤੁਹਾਨੂੰ ਸਾਡੀ ਬਣਾਈ ਹੋਈ ਕੋਈ ਵੀ ਰੈਸਪੀ ਵਧੀਆ ਲੱਗਦੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਇਹ ਬਹੁਤ ਚਟਪਟੀ ਜਿਹੀ ਸੌਸ ਹੈ ਜੀ, ਇਸ ਦੇ ਨਾਲ ਬ੍ਰੈਡ ਟੋਸਟ ਬਹੁਤ ਵਧੀਆ ਲੱਗਣਗੇ। ਇਹ ਬ੍ਰੈਡ ਟੋਸਟ ਬਹੁਤ ਜਲਦੀ ਬਣ ਕੇ ਤਿਆਰ ਹੁੰਦੇ ਨੇ ਜੀ ਤੇ ਬਹੁਤ ਟੇਸਟੀ ਵੀ ਬਣਦੇ ਨੇ। ਇਹ ਬਹੁਤ ਈਜ਼ੀ ਰੈਸਪੀ ਹੈ ਜੀ, ਤੁਸੀਂ ਵੀ ਇਸ ਤਰੀਕੇ ਨਾਲ ਬ੍ਰੈਡ ਟੋਸਟ ਬਣਾ ਕੇ ਦੇਖਿਓ। ਇਸ ਤਰੀਕੇ ਨਾਲ ਬ੍ਰੈਡ ਟੋਸਟ ਬਹੁਤ ਟੇਸਟੀ ਬਣ ਕੇ ਤਿਆਰ ਹੋਣਗੇ। ਹੁਣ ਆਪਾਂ ਬ੍ਰੈਡ ਟੋਸਟ ਨੂੰ ਪੈਨ ਦੇ ਵਿੱਚ ਸੇਕ ਲਵਾਂਗੇ। ਉਸ ਦੇ ਲਈ ਇੱਕ ਪੈਨ ਦੇ ਵਿੱਚ ਬਟਰ ਲਗਾਵਾਂਗੇ। ਜੇਕਰ ਤੁਹਾਨੂੰ ਸਾਡੀ ਬਣਾਈ ਹੋਈ ਕੋਈ ਵੀ ਰੈਸਪੀ ਵਧੀਆ ਲੱਗਦੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਤੇ ਸਾਈਡਾਂ ਤੇ ਬਟਰ ਲਗਾਵਾਂਗੇ। ਬ੍ਰੈਡ ਟੋਸਟ ਦੀਆਂ ਸਾਈਡਾਂ ਤੇ ਬਟਰ ਲਗਾ ਲਵਾਂਗੇ। ਇਸ ਤਰੀਕੇ ਦੇ ਬ੍ਰੈਡ ਟੋਸਟ ਨੂੰ ਆਪਾਂ ਚਾਹ ਦੇ ਨਾਲ ਜਾਂ ਸੌਸ ਦੇ ਨਾਲ ਖਾਵਾਂਗੇ ਤੇ ਬਹੁਤ ਟੇਸਟੀ ਲੱਗੇਗਾ ਜੀ। ਤੁਸੀਂ ਵੀ ਇਸ ਤਰੀਕੇ ਨਾਲ ਬ੍ਰੈਡ ਟੋਸਟ ਬਣਾ ਕੇ ਦੇਖਿਓ, ਬਹੁਤ ਟੇਸਟੀ ਬਣ ਕੇ ਤਿਆਰ ਹੋਣਗੇ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਹੁਣ ਆਪਾਂ ਪੈਨ ਦੇ ਵਿੱਚ ਥੋੜ੍ਹਾ ਜਿਹਾ ਬਟਰ ਪਾਵਾਂਗੇ। ਬਟਰ ਪਾਉਣ ਤੋਂ ਬਾਅਦ ਬ੍ਰੈਡ ਟੋਸਟ ਰੱਖਾਂਗੇ। ਬ੍ਰੈਡ ਟੋਸਟ ਦੀ ਦੂਸਰੀ ਸਾਈਡ ਨੂੰ ਵੀ ਆਪਾਂ ਪਕਾ ਲਵਾਂਗੇ। ਤੁਸੀਂ ਦੇਖ ਸਕਦੇ ਹੋ ਜੀ, ਬ੍ਰੈਡ ਟੋਸਟ ਨੂੰ ਹਿਲਾਉਣ ਦੇ ਨਾਲ ਵੀ ਇਸ ਦੀ ਸਟਫਿੰਗ ਬਿਲਕੁਲ ਬਾਹਰ ਨਹੀਂ ਨਿਕਲ ਰਹੀ। ਇਹ ਬਹੁਤ ਈਜ਼ੀ ਰੈਸਪੀ ਹੈ ਜੀ, ਆਪਾਂ ਇਸ ਨੂੰ 2 ਮਿੰਟ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ।
ਆਪਾਂ ਜੋ ਬ੍ਰੈਡ ਟੋਸਟ ਦੇ ਵਿੱਚ ਸੌਸ ਲਗਾਈ ਹੈ ਜੀ, ਇਸ ਦੇ ਨਾਲ ਬ੍ਰੈਡ ਟੋਸਟ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਉਸ ਸੌਸ ਦੀ ਵੀਡੀਓ ਵੀ ਅਸੀਂ ਆਪਣੇ ਚੈਨਲ ਤੇ ਜਲਦੀ ਪਾਵਾਂਗੇ। ਹੁਣ ਬ੍ਰੈਡ ਟੋਸਟ ਬਣ ਕੇ ਤਿਆਰ ਹੈ। ਹੁਣ ਆਪਾਂ ਇਸ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਕੱਟ ਲਵਾਂਗੇ ਬ੍ਰੈਡ ਟੋਸਟ ਨੂੰ। ਆਪਾਂ ਇਸ ਨੂੰ ਇਸ ਤਰੀਕੇ ਨਾਲ ਵੀ ਖਾ ਸਕਦੇ ਹਾਂ ਜੀ, ਬਿਨਾਂ ਕੱਟੇ ਤੋਂ। ਜੇ ਆਪਣਾ ਮਨ ਹੋਵੇ ਤਾਂ ਆਪਾਂ ਇਸ ਨੂੰ ਇਸ ਤਰੀਕੇ ਨਾਲ ਕੱਟ ਵੀ ਸਕਦੇ ਹਾਂ। ਹੁਣ ਆਪਣੇ ਇਸ ਤਰੀਕੇ ਦੇ ਯਮੀ ਤੇ ਚਟਪਟੇ ਜਿਹੇ ਟੋਸਟ ਬਣ ਕੇ ਤਿਆਰ ਨੇ ਜੀ। ਉਹ ਵੀ ਬਹੁਤ ਘੱਟ ਸਮੇਂ ਤੇ ਬਹੁਤ ਘੱਟ ਚੀਜ਼ਾਂ ਨਾਲ ਆਪਾਂ ਇਸ ਨੂੰ ਬਣਾ ਕੇ ਤਿਆਰ ਕੀਤਾ ਹੈ। ਹੁਣ ਆਪਾਂ ਬ੍ਰੈਡ ਟੋਸਟ ਨੂੰ ਇੱਕ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਬ੍ਰੈਡ ਟੋਸਟ ਨੂੰ ਟੋਮੈਟੋ ਸੌਸ ਨਾਲ ਸਰਵ ਕਰਾਂਗੇ। ਇਸ ਤਰੀਕੇ ਨਾਲ ਆਪਣੇ ਯਮੀ ਤੇ ਚਟਪਟੇ ਜਿਹੇ ਬ੍ਰੈਡ ਟੋਸਟ ਬਣ ਕੇ ਤਿਆਰ ਨੇ ਜੀ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।